ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ ਤੇ ਇਸ ਵੇਲੇ ਸ਼ੰਭੂ ਬਾਰਡਰ ਤੇ ਮੌਜੂਦ ਹਾਂ ਤੇ ਇੱਕ ਕਿਸਾਨ ਦੇ ਵੱਲੋਂ ਜਾਮ ਲਾ ਦਿੱਤਾ ਗਿਆ ਹੈ। ਕੀ ਕੁਝ ਕਹਿਣਾ ਉਸਦਾ, ਕੀ ਕਾਰਨ ਹੈ ਬਾਈ ਜੀ ਕਿ ਤੁਸੀਂ ਟਰੈਕਟਰ ਜਿਹੜਾ ਹੈ ਰਸਤੇ ਦੇ ਵਿੱਚ ਖੜਾਇਆ, ਜਾਮ ਲਾਇਆ, ਕੀ ਕਾਰਨ ਹੈ?
ਮੇਰਾ ਕਾਰਨ ਇਹ ਹੈ ਜੀ ਮੈਂ ਜ਼ਿਮੀਂਦਾਰ ਹਾਂ ਇੱਕ, ਮੇਰੀ ਫਸਲ ਨਹੀਂ ਵਿਕ ਰਹੀ, ਮੈਨੂੰ ਰੇਟ ਨਹੀਂ ਮਿਲ ਰਿਹਾ।
ਜੀ,
ਮੇਰੀ ਸੁੱਕੀ ਜੀਰੀ ਤੀ, ਮੇਰਾ ਮੋਇਸਚਰ ਲਾਇਆ ਵੀ ਹੁਣੀ ਮੇਰੇ ਕੋਲ ਪਰਚੀ ਵੀ ਹੈਗੀ ਹੈ।
ਕਿਹੜੀ ਜਗ੍ਹਾ, ਕਿਹੜੀ ਮੰਡੀ 'ਚ ਗਏ ਸੀ ਤੁਸੀਂ?
ਅੰਬਾਲੇ ਮੰਡੀ 'ਚ।
ਅੱਛਾ।
ਆੜਤੀ ਮੇਰਾ ਪੁਰਾਣਾ।
ਅੱਛਾ।
ਮੈਨੂੰ ਨਹੀਂ ਮਿਲ ਰਿਹਾ ਮੇਰਾ ਹੱਕ, ਮੈਂ ਕਿਸ ਤਰ੍ਹਾਂ ਕਹਿੰਦਾ ਜੀ?
ਇੱਥੇ ਧਰਨਾ ਬਹੁਤ ਦਿਨ ਦਾ ਚੱਲਦਾ, ਜਿਹੜਾ ਧਰਨਾ ਚੱਲ ਰਿਹਾ ਇੱਥੇ।
ਮੈਂ ਉਰੇ ਆਂਦਾ ਤਾਂ ਰੋਜ਼ ਆਂਦਾ ਤਾਂ, ਮੇਰਾ ਸ਼ੰਭੂ ਪਿੰਡ ਹੈ।
ਅੱਛਾ, ਪਰ ਇੱਥੇ ਧਰਨਾ ਕਹਿੰਦੇ ਲਾਉਣਾ ਨਹੀਂ, ਸੜਕ ਨਹੀਂ ਬੰਦ ਕਰਨੀ ਹੈਗੀ।
ਹੂੰ। ਦੀਪ ਸਿੱਧੂ ਕਿੱਥੇ ਆ? ਉਹਨੂੰ ਬੁਲਾਓ ਉਰੇ।
ਦੀਪ ਸਿੱਧੂ ਵੀ ਇੱਥੇ ਆ ਜਾਂਦਾ, ਪਰ ਉਹ ਧਰਨਾ ਜਿਹੜਾ ਇਹ ਤਰੀਕਾ ਸਹੀ ਨਹੀਂ।
ਦੀਪ ਸਿੱਧੂ ਨੇ ਪਹਿਲਾਂ ਤਾਂ ਉੱਥੇ ਪਾਰਟੀ 'ਚ ਗਿਆ ਤਾਂ ਉਹ ਦੂਈ 'ਚ ਅਹ ਉਹਨੂੰ ਅਹ, ਸੰਨੀ ਦਿਓਲ ਨੇ ਜਿਤਾਇਆ। ਫਿਰ ਕਹਿੰਦਾ ਮੇਰੇ ਕੋਲ ਆਰਐਸਐਸ ਵਾਲੇ ਦੇ ਫੋਨ ਆ ਰਹੇ ਨੇ। ਉਹ ਕਿਆ ਗੱਲ ਹੈ ਜੀ? ਫਿਰ ਉਹਨੇ ਧਰਨਾ ਕਿਉਂ ਚੁਕਾਇਆ ਤੌਰ ਤੇ ਉਰੇ ਬੈਰੀਅਲ ਕਿਉਂ ਚੱਕਿਆ ਤਾ ਉਹਨੇ?
ਤੁਸੀਂ ਦੀ- ਤੁਸੀਂ ਤੁਸੀਂ ਧਰਨਾ
ਤੁਹਾਡਾ ਵਿਰੋਧ ਦੀਪ ਸਿੱਧੂ ਨਾਲ ਹੈ ਜਾਂ ਕਿਸੇ ਹੋਰ ਨਾਲ ਹੈ?
ਕਿਸੇ ਨਾਲ ਵੀ ਨਹੀਂ ਹੈਗਾ ਮੇਰਾ, ਮੈਂ ਕਿਸਾਨ ਨਾਲ ਹੈ।
ਤੁਸੀਂ ਤੁਹਾਡੇ
ਤੂੰ ਕਿਸਾਨ ਹੈ, ਤੈਂ ਹਰੀ ਪਗੜੀ ਬੰਨੀ ਵੀ ਹੈ, ਤੂੰ ਜ਼ਿਮੀਂਦਾਰ ਹੈ, ਤੂੰ ਜਵਾਨ ਮੁੰਡਾ ਹੈ, ਤੈਨੂੰ ਪਤਾ ਨਹੀਂ ਹੈਗਾ ਕੁਛ ਵੀ? ਤੂੰ ਕੱਲਾ ਪੱਤਰਕਾਰ ਨਹੀਂ ਹੈਗਾ।
ਤੁਸੀਂ ਸ਼ਰਾਬ ਵੀ ਪੀਤੀ ਹੋਈ ਹੈ?
ਨਹੀਂ ਜੀ ਪੀਤੀ ਹੋਈ, ਮੈਂ ਸੋਫੀ ਹਾਂ।
ਹੂੰ ਸੋਫੀ ਹੋ ਤੁਸੀਂ?
ਹਾਂ, ਮੈਂ ਜ਼ਿਮੀਂਦਾਰ, ਮੈਂ ਜੀਰ ਵੇਚ ਗਿਆ, ਮੈਨੂੰ ਨੁਕਸਾਨ ਹੋਇਆ, ਮੈਂ ਤਾਂ ਬੋਲ ਰਿਹਾ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਜਿਹੜੀ ਹੈ ਉਹ ਰਸਤੇ ਦੇ ਵਿੱਚ ਖੜਾ ਦਿੱਤੀ ਹੈ, ਜਾਮ ਜਿਹੜਾ ਇਸ ਵੇਲੇ ਲੱਗਿਆ ਹੋਇਆ ਏ। ਪਿਛਲੇ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਗੱਡੀਆਂ ਨੇ ਉਹ ਪਿੱਛੇ ਜਾਮ ਲੱਗ ਚੁੱਕਿਆ ਹੈ ਤੇ ਇਹ ਟਰਾਲੀ ਜਿਹੜੀ ਹੈ ਉਹ ਰਸਤੇ ਦੇ ਵਿੱਚ ਰੁਕੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਦਰਸ਼ੀ ਤੁਹਾਡੇ ਤੱਕ ਇਹ ਤਸਵੀਰਾਂ ਪਹੁੰਚਾ ਰਹੇ ਨੇ ਕਿ ਇਹ ਜਿਹੜਾ ਦਿੱਲੀ ਤੋਂ ਜੀਟੀ ਰੋਡ ਹੈ, ਜਿੱਥੋਂ ਐਂਟਰੀ ਹੁੰਦੀ ਹੈ, ਇੱਕ ਕਿਸਾਨ ਦੇ ਵੱਲੋਂ ਇਹ ਟਰਾਲੀ ਜਿਹੜੀ ਆ ਉਹ ਰਾਹ ਦੇ ਵਿੱਚ ਖੜਾ ਦਿੱਤੀ ਗਈ ਹੈ ਤੇ ਕਹਿਣਾ ਉਸ ਦਾ ਇਹੀ ਹੈ ਕਿ ਫਸਲ ਉਸ ਦੀ ਨਹੀਂ ਵਿਕੀ ਹੈਗੀ ਤੇ ਉਸ ਨਾਲ ਇਸ ਕਰਕੇ ਉਸਨੇ ਇਹ ਟਰਾਲੀ ਦੇ ਰਾਹੀਂ ਜਾਮ ਲਾਇਆ ਏ। ਸੋ ਇਸ ਵੇਲੇ ਦੀਪ ਸਿੱਧੂ ਬਾਈ ਹੋਰੀ ਉਹਨਾਂ ਕੋਲ ਪਹੁੰਚੇ ਨੇ।
ਧਰਨਾ ਕਿਉਂ ਚੱਕਿਆ ਸੀ?
ਉਹ ਤੁਸੀਂ ਚੱਲੋ, ਆਪਾਂ ਗੱਲ ਕਰਦੇ ਹਾਂ, ਚਲੋ ਅੱਗੇ ਚਲੋ, ਆ ਜਾਓ।
ਸੋ ਇਸ ਵੇਲੇ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਉਹ ਜਾਮ ਖਲਵਾਇਆ ਗਿਆ ਖਲਵਾਇਆ ਜਾ ਰਿਹਾ ਹੈ। ਇੱਕ ਕਿਸਾਨ ਜਿਹੜਾ ਇੱਥੇ ਪਹੁੰਚਿਆ ਤੇ ਜਿਸ ਢੰਗ ਦੇ ਨਾਲ ਉਸਨੇ ਟਰੈਕਟਰ ਟਰਾਲੀ ਰਾਹ ਦੇ ਵਿੱਚ ਖੜੀ ਕਰਤੀ ਸੀਗੀ ਤੇ ਇਸ ਵੇਲੇ ਹੁਣ ਉਸ ਟਰੈਕਟਰ ਟਰਾਲੀ ਨੂੰ ਹਟਾਇਆ ਜਾ ਰਿਹਾ ਹੈ। ਦੀਪ ਸਿੱਧੂ ਹੋਰੀ ਟਰੈਕਟਰ ਤੇ ਖੁਦ ਪਹੁੰਚੇ ਨੇ, ਤੁਸੀਂ ਦੇਖ ਹੀ ਸਕਦੇ ਹੋ, ਉਹਦੇ ਨਾਲ ਵੀ ਜਿਹੜਾ ਇਸ ਵੇਲੇ ਵਿਚਾਰ ਕੀਤਾ ਜਾ ਰਿਹਾ ਹੈ, ਪਰ ਇਸ ਵੇਲੇ ਜਾਮ ਜ਼ਰੂਰ ਖੁਲਾ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ, ਕਿਉਂਕਿ ਇਹ ਹਾਈਵੇ ਇਦਾਂ ਦਾ ਏ, ਇਹ ਜੀਟੀ ਰੋਡ ਇਦਾਂ ਦਾ ਏ ਕਿ ਇੱਥੇ ਦੋ ਮਿੰਟ ਲਈ ਵੀ ਕੋਈ ਜਾਮ ਲੱਗ ਜਾਵੇ ਤਾਂ ਕਈ ਕਿਲੋਮੀਟਰ ਲੰਮੀਆਂ ਜਿਹੜੀਆਂ ਲਾਈਨਾਂ ਨੇ ਉਹ ਲੱਗ ਜਾਂਦੀਆਂ ਨੇ। ਸੋ ਇੱਕ ਕਿਸਾਨ ਦੇ ਵੱਲੋਂ ਇੱਥੇ ਟਰਾਲੀ ਟਰੈਕਟਰ ਖੜਾਇਆ ਗਿਆ, ਪਰ ਹੁਣ ਉਹ ਹਟਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਟ੍ਰੈਫਿਕ ਚਲਾਈ ਜਾ ਰਹੀ ਹੈ।
ਤਸਵੀਰਾਂ ਤੁਸੀਂ ਇਸ ਪਾਸੇ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੱਕ ਜਿਹੜੀ ਟ੍ਰੈਫਿਕ ਹੈ ਉਸ ਦਾ ਜਾਮ ਹੋ ਗਿਆ ਸੀਗਾ, ਕਿਉਂਕਿ ਇਹੀ ਜੀਟੀ ਰੋਡ ਹੈ ਜਿੱਥੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਵਾਹਨ ਜਿਹੜੇ ਨੇ ਪੰਜਾਬ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਲਈ ਐਂਟਰ ਕਰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਜੀ ਜੀ
ਇੱਕ ਸ਼ਰਾਬੀ ਬੰਦਾ ਵਿੱਚ ਆ ਕੇ, ਇੱਕ ਸ਼ਰਾਬੀ ਬੰਦੇ ਨੇ ਆ ਕੇ ਜਾਮ ਕਰ ਦਿੱਤਾ ਸੀਗਾ, ਉਹਦੇ ਕਰਕੇ ਗੱਲ ਹੋਈ ਹੈ। ਹਜ਼ਾਰ ਬੰਦਾ, ਦੋ ਹਜ਼ਾਰ ਬੰਦਾ ਬੜੀ ਸ਼ਾਂਤੀ ਦੇ ਨਾਲ ਸਾਰਾ ਕੁਝ ਦੇਖ ਰਿਹਾ ਹੈਗਾ। ਆਹ ਪੁਲਿਸ ਪ੍ਰਸ਼ਾਸਨ ਨਾਲ ਹੈਗਾ, ਇਹਨਾਂ ਦੇ ਸਾਹਮਣੇ ਇੱਕ ਬੰਦਾ ਜਿਹੜਾ ਆਇਆ ਸੀਗਾ, ਅਸੀਂ ਉਹਨੂੰ ਮਨਾ ਕੇ ਅਸੀਂ ਭੇਜ ਦਿੱਤਾ ਹੈਗਾ।
ਜੀ ਜੀ ਠੀਕ ਹੈ, ਬਿਲਕੁਲ ਠੀਕ ਹੈ ਤੁਹਾਡੀ ਗੱਲ।
ਹਜ਼ਾਰ ਬੰਦਾ ਸਾਡੇ ਨਾਲ ਹੈ।
ਇੱਕ ਕਿਸਾਨ ਦੇ ਵੱਲੋਂ ਹੀ ਇਹ ਜਾਮ ਲਾਇਆ ਗਿਆ ਸੀ, ਉਹੀ ਗੱਲ।
ਕਿਸਾਨ ਵੱਲੋਂ ਨਹੀਂ, ਇੱਕ ਸ਼ਰਾਬੀ ਬੰਦਾ ਸੀਗਾ, ਉਹਨੇ ਸ਼ਰਾਬ ਪੀਤੀ ਹੋਈ ਸੀ।
ਜੀ
ਪੁਲਿਸ ਵਾਲਿਆਂ ਨੂੰ ਅਸੀਂ ਕਹਿੰਦਾ ਮੈਡੀਕਲ ਕਰਵਾਓ ਔਰ ਇਹਨੂੰ ਅਰੈਸਟ ਕਰੋ। ਅਸੀਂ ਕਿਸੇ ਤਰ੍ਹਾਂ ਦਾ ਕੋਈ ਜਾਮ ਨੂੰ ਨਹੀਂ ਗੱਲ ਕਰਦੇਗੇ, ਸ਼ਾਂਤੀ ਭਰਿਆ ਤਰੀਕੇ ਨਾਲ ਅਸੀਂ ਬੈਠੇ ਹਾਂ।
ਤੁਸੀਂ
ਵੇਖੋ ਹਜ਼ਾਰ ਬੰਦਾ ਬੈਠਾ, ਤੁਹਾਡਾ ਕੈਮਰਾ ਘੁਮਾ ਕੇ ਉਸ ਪਾਸੇ ਨੂੰ ਵਿਖਾ ਦਿਓ, ਇੱਕ ਵਾਰੀ ਕੈਮਰਾ ਘੁਮਾ ਕੇ ਵਿਖਾ ਦਿਓ।
ਬਿਲਕੁਲ ਦਿਖਾ ਰਹੇ ਹਾਂ। ਸੋ ਜਾਮ ਜ਼ਰੂਰ ਲਾਇਆ ਗਿਆ ਸੀਗਾ, ਪਰ ਹੁਣ ਖੁਲਵਾ ਦਿੱਤਾ ਗਿਆ ਏ। ਪਰ ਇਹ ਵੀ ਇਹ ਵੀ ਇਲਜ਼ਾਮ ਹੈ ਕਿ ਉਸਨੇ ਸ਼ਰਾਬ ਪੀਤੀ ਹੋਈ ਸੀ।
ਇੱਕ ਇੱਕ ਬੰਦੇ ਨੇ ਹੁਣ ਇੱਕ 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 ਬੰਦਾ ਕਿਤੇ ਵੀ ਖਲੋ ਕੇ, ਇਹ ਜ਼ਰੂਰੀ ਨਹੀਂ ਕਿ ਸ਼ੰਭੂ ਮੋਰਚੇ ਉੱਤੇ ਇੱਕ ਬੰਦਾ ਖੰਨੇ ਖਲੋ ਕੇ, ਗੋਬਿੰਦਗੜ੍ਹ ਖਲੋ ਕੇ ਕਿਤੇ ਵੀ ਟਰਾਲੀ ਮਾਰ ਦੇਗਾ, ਉਹਦੇ ਵਾਸਤੇ ਅਸੀਂ ਰਿਸਪੌਂਸੀਬਲ ਨਹੀਂ ਹੈਗੇ।
ਨਹੀਂ, ਤੁਹਾਨੂੰ ਰਿਸਪੌਂਸਿਬਲ ਨਹੀਂ ਕਹਿ ਰਹੇ, ਪਰ ਅਸੀਂ ਇੱਥੇ ਇੱਥੇ ਮੌਜੂਦ ਹਾਂ, ਅਸੀਂ ਜੋ ਦੇਖਿਆ ਉਹੀ ਦਿਖਾ ਰਹੇ ਹਾਂ ਕਿ ਇੱਕ ਸ਼ਖਸ ਆਉਂਦਾ ਤੇ ਟਰੈਕਟਰ ਟਰਾਲੀ ਇੱਥੇ ਖੜਾ ਦਿੰਦਾ ਏ, ਉਸ ਤੋਂ ਬਾਅਦ ਜਾਮ ਲੱਗ ਜਾਂਦਾ ਏ ਜਿਹੜਾ ਜੀਟੀ ਰੋਡ ਹੈ।
ਉਹਦੀ ਸ਼ਰਾਬ ਪੀਤੀ ਹੋਈ ਸੀਗੀ। ਅਸੀਂ ਪੁਲਿਸ ਨੂੰ, ਮੈਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਵੀ ਕਿਹਾ ਔਰ ਇਹਨਾਂ ਨੇ ਖੁਦ ਵੀ ਉਹਨਾਂ ਨੂੰ ਮੁਸ਼ਕ ਆਈ ਹੈ ਮੂੰਹ ਦੇ ਵਿੱਚੋਂ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਉਹਨਾਂ ਨੂੰ ਕਿਹਾ ਕਿ ਇਹਦਾ ਮੈਡੀਕਲ ਕਰਵਾਓ ਬੰਦੇ ਦਾ ਜਾ ਕੇ।
ਤੁਸੀਂ ਤੁਸੀਂ ਬਿਲਕੁਲ ਵੀ ਜਿਹੜਾ ਜਾਮ ਵਾਲਾ ਕਨਸੈਪਟ ਉਹਦਾ ਸਮਰਥਨ ਨਹੀਂ ਕਰਦੇ ਹੈਗੇ।
ਅਸੀਂ ਸਮਰਥਨ, ਅਸੀਂ ਤਾਂ ਉਹਨੂੰ ਕਹਿੰਦੇ ਆ ਕਿ ਇਹ ਕੰਮ ਬਿਲਕੁਲ ਵੀ ਨਹੀਂ ਕਰਨਾ, ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ ਹੈਗਾ।
ਠੀਕ ਹੈ। ਸੋ ਸ਼ੰਭੂ ਬਾਰਡਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਇੱਥੇ ਪੱਕਾ ਮੋਰਚਾ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ ਤੇ ਹਾਈਵੇ ਜਿਹੜਾ ਜੀਟੀ ਰੋਡ ਹੈ ਉਹ ਜਾਮ ਕੀਤਾ ਗਿਆ ਸੀਗਾ, ਪਰ ਹੁਣ ਜਿਹੜੀ ਟ੍ਰੈਫਿਕ ਹੈ ਉਸ ਨੂੰ ਖੁਲਵਾ ਦਿੱਤਾ ਗਿਆ ਹੈ, ਕਿਉਂਕਿ ਦੀਪ ਸਿੱਧੂ ਹੋਰੀ ਖੁਦ ਇਸ ਗੱਲ ਦੇ ਬਿਲਕੁਲ ਵੀ ਸਮਰਥਨ ਨਹੀਂ ਕਰਦੇ ਕਿ ਜਾਮ ਵਰਗੀ ਸਥਿਤੀ ਇੱਥੇ ਬਣੇ, ਕਿਉਂਕਿ ਸ਼ਾਂਤਮਈ ਢੰਗ ਦੇ ਨਾਲ ਇਹ ਧਰਨਾ ਜਿਹੜਾ ਹੈ ਉਹ ਇੱਥੇ ਚੱਲਦਾ ਹੈ। ਸੋ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਅਸੀਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਇੱਕ ਪਾਸੇ ਟੈਂਟ ਜਿਹੜਾ ਏ ਉਹ ਸ਼ੰਭੂ ਮੋਰਚੇ ਦੇ ਵਿੱਚ ਲੱਗਿਆ ਹੋਇਆ ਏ ਤੇ ਸ਼ਾਂਤਮਈ ਧਰਨਾ ਪਿਛਲੇ ਤੇਈ ਤੇਈ ਚੌਵੀ ਦਿਨਾਂ ਤੋਂ ਲਗਾਤਾਰ ਚਾਰ ਅਕਤੂਬਰ ਤੋਂ ਇੱਥੇ ਜਾਰੀ ਹੈ, ਜਿੱਥੇ ਦੀਪ ਸਿੱਧੂ ਅਤੇ ਵੱਖ-ਵੱਖ ਬੁਲਾਰੇ ਹਰ ਰੋਜ਼ ਪਹੁੰਚਦੇ ਨੇ ਤੇ ਇਸ ਥਾਂ ਤੋਂ ਖੇਤੀ ਕਾਨੂੰਨਾਂ ਦੇ ਖਿਲਾਫ ਇੱਕ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਪਰ ਸੜਕ ਜਾਮ ਕਦੇ ਵੀ ਨਹੀਂ ਕੀਤੀ ਗਈ। ਅੱਜ ਇੱਕ ਸ਼ਖਸ ਦੇ ਵੱਲੋਂ ਜ਼ਰੂਰ ਸੜਕ ਜਾਮ ਕੀਤੀ ਗਈ ਸੀ ਕਿ ਰੋਸ ਉਸ ਦਾ ਇਹੀ ਸੀਗਾ ਕਿ ਉਸ ਦੀ ਫਸਲ ਜਿਹੜੀ ਹੈ ਉਹ ਨਹੀਂ ਵਿਕੀ ਹੈਗੀ ਮੰਡੀ ਦੇ ਵਿੱਚ, ਨਮੀ ਨੂੰ ਜਾਣਬੁੱਝ ਕੇ ਜ਼ਿਆਦਾ ਦੱਸਿਆ ਗਿਆ, ਮੋਇਸਚਰ ਸਹੀ ਸੀਗਾ ਤੇ ਉਸਨੇ ਸੜਕ ਜਾਮ ਕੀਤੀ ਸੀਗੀ, ਜਿਸ ਤੋਂ ਬਾਅਦ ਹੁਣ ਉਸ ਨੂੰ ਭੇਜ ਦਿੱਤਾ ਗਿਆ ਇਸ ਥਾਂ ਤੋਂ। ਤੇ ਇਹ ਵੀ ਕਿਹਾ ਜਾ ਰਿਹਾ ਕਿ ਉਸ ਦਾ ਮੈਡੀਕਲ ਵੀ ਕਰਵਾਇਆ ਜਾਵੇ ਕਿ ਉਸਨੇ ਡਰਿੰਕ ਵੀ ਕੀਤੀ ਹੋਈ ਸੀਗੀ, ਪਰ ਇੰਨਾ ਜ਼ਰੂਰ ਹੈ ਕਿ ਉਸ ਦੇ ਵਿੱਚ ਰੋਹ ਜ਼ਰੂਰ ਸੀਗਾ ਇਸ ਗੱਲ ਨੂੰ ਲੈ ਕੇ।
ਕਿ ਉਸ ਦੀ ਫਸਲ ਨਹੀਂ ਵਿਕੀ ਹੈਗੀ, ਖੇਤੀ ਕਾਨੂੰਨਾਂ ਦਾ ਉਹ ਵੀ ਵਿਰੋਧ ਕਰਦਾ ਹੈ। ਸੋ ਤਸਵੀਰਾਂ ਤੁਹਾਨੂੰ ਸ਼ੰਭੂ ਮੋਰਚੇ ਤੋਂ ਦਿਖਾ ਰਹੇ ਹਾਂ, ਜਿੱਥੇ ਟ੍ਰੈਫਿਕ ਹੁਣ ਚੱਲ ਜ਼ਰੂਰ ਪਈ ਹੈ ਪਰ ਰਫ਼ਤਾਰ ਹੌਲੀ ਹੈ, ਕਿਉਂਕਿ ਜਾਮ ਜਿਹੜਾ ਹੈ ਉਹ ਬਹੁਤ ਲੰਬਾ ਲੱਗ ਚੁੱਕਿਆ ਸੀਗਾ। ਤੇ ਇੱਕ ਪਾਸੇ ਸ਼ੰਭੂ ਮੋਰਚੇ ਦਾ ਜਿਹੜਾ ਟੈਂਟ ਹੈ, ਪੱਕਾ ਮੋਰਚਾ ਹੈ, ਉਹ ਵੀ ਲਗਾਤਾਰ ਇੱਥੇ ਲੱਗਿਆ ਹੋਇਆ ਹੈ ਤੇ ਇਸ ਥਾਂ ਤੋਂ ਤਕਰੀਰਾਂ ਹਰ ਰੋਜ਼ ਹੋ ਰਹੀਆਂ ਨੇ ਅਤੇ ਤਕਰੀਰਾਂ ਰਾਹੀਂ ਖੇਤੀ ਕਾਨੂੰਨ ਵਾਪਸ ਲੈਣ ਦੀ ਮੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਪਰ ਦੀਪ ਸਿੱਧੂ ਅਤੇ ਉਸਦੇ ਸਾਥੀਆਂ ਦਾ ਕਹਿਣਾ ਇਹੀ ਹੈ ਕਿ ਉਹ ਸ਼ਾਂਤਮਈ ਢੰਗ ਦੇ ਨਾਲ ਲੜਾਈ ਲੜਨਾ ਚਾਹੁੰਦੇ ਨੇ, ਨਾ ਕਿ ਉਹ ਇਸ ਢੰਗ ਦੇ ਨਾਲ ਕਿਸੇ ਨੂੰ ਟ੍ਰੈਫਿਕ ਜਾਮ ਕਰਕੇ ਆਮ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਇਸ ਥਾਂ ਤੋਂ ਜਾਮ ਜਿਹੜਾ ਹੈ ਉਹ ਖੁਲਵਾਇਆ ਗਿਆ ਹੈ। ਪਰ ਹੁਣ ਹੌਲੀ ਹੌਲੀ ਟ੍ਰੈਫਿਕ ਜਿਹੜੀ ਹੈ ਉਹ ਆਮ ਵਰਗੀ ਹੋ ਰਹੀ ਹੈ। ਇੰਨਾ ਜ਼ਰੂਰ ਹੈ ਕਿ ਇੱਕ ਸ਼ਖਸ ਦੇ ਵੱਲੋਂ ਟਰੈਕਟਰ ਟਰਾਲੀ ਲਾ ਕੇ ਜਿਹੜਾ ਜੀਟੀ ਰੋਡ ਹੈ ਉਸ ਨੂੰ ਜਾਮ ਕਰ ਦਿੱਤਾ ਗਿਆ ਸੀਗਾ ਤੇ ਹੁਣ ਆਵਾਜਾਈ ਆਮ ਵਰਗੀ ਹੋ ਗਈ ਆ। ਪੁਲਿਸ ਜਿਹੜੀ ਆ ਉਸ ਵਿਅਕਤੀ ਨੂੰ ਵੀ ਇਸ ਥਾਂ ਤੋਂ ਲੈ ਗਈ ਹੈ। ਪਰ ਰੋਹ ਜਿਹੜਾ ਜ਼ਰੂਰ ਹੈ ਕਿਸਾਨਾਂ ਦੇ ਵਿੱਚ, ਖਾਸ ਕਰਕੇ ਵੱਡਾ ਰੋਹ ਹੈ ਕਿ ਖੇਤੀ ਕਾਨੂੰਨ ਜਿਹੜੇ ਥੋਪੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ ਤੇ ਇਸ ਵੇਲੇ ਸ਼ੰਭੂ ਬਾਰਡਰ ਤੇ ਮੌਜੂਦ ਹਾਂ ਤੇ ਇੱਕ ਕਿਸਾਨ ਦੇ ਵੱਲੋਂ ਜਾਮ ਲਾ ਦਿੱਤਾ ਗਿਆ ਹੈ। ਕੀ ਕੁਝ ਕਹਿਣਾ ਉਸਦਾ, ਕੀ ਕਾਰਨ ਆ ਬਾਈ ਜੀ ਕਿ ਤੁਸੀਂ ਟਰੈਕਟਰ ਜਿਹੜਾ ਹੈ ਰਸਤੇ ਦੇ ਵਿੱਚ ਖੜਾਇਆ, ਜਾਮ ਲਾਇਆ, ਕੀ ਕਾਰਨ ਹੈ?
ਮੇਰਾ ਕਾਰਨ ਇਹ ਹੈ ਜੀ, ਮੈਂ ਜ਼ਿਮੀਂਦਾਰ ਹਾਂ ਇੱਕ, ਮੇਰੀ ਫਸਲ ਨਹੀਂ ਵਿਕ ਰਹੀ, ਮੈਨੂੰ ਰੇਟ ਨਹੀਂ ਮਿਲ ਰਿਹਾ।
ਜੀ ਹੂੰ
ਮੇਰੀ ਸੁੱਕੀ ਜੀਰੀ ਤੀ, ਮੇਰਾ ਮੋਇਸਚਰ ਲਾਇਆ ਵੀ ਹੁਣੀ ਮੇਰੇ ਕੋਲ ਪਰਚੀ ਵੀ ਹੈਗੀ ਹੈ।
ਕਿਹੜੀ ਜਗ੍ਹਾ, ਕਿਹੜੀ ਮੰਡੀ 'ਚ ਗਏ ਸੀ ਤੁਸੀਂ?
ਅੰਬਾਲੇ ਮੰਡੀ 'ਚ।
ਅੱਛਾ।
ਆੜਤੀ ਮੇਰਾ ਪੁਰਾਣਾ, ਮੈਨੂੰ ਨਹੀਂ ਮਿਲ ਰਿਹਾ ਮੇਰਾ ਹੱਕ, ਮੈਂ ਕਿਸ ਤਰ੍ਹਾਂ ਕਹਿੰਦਾ ਜੀ?
ਅੱਛਾ। ਇੱਥੇ ਧਰਨਾ ਬਹੁਤ ਦਿਨ ਦਾ ਚੱਲਦਾ, ਜਿਹੜਾ ਧਰਨਾ ਚੱਲ ਰਿਹਾ ਇੱਥੇ।
ਮੈਂ ਉਰੇ ਆਂਦਾ ਤਾਂ ਰੋਜ਼ ਆਂਦਾ ਤਾਂ, ਮੇਰਾ ਸ਼ੰਭੂ ਪਿੰਡ ਹੈ।
ਅੱਛਾ।
ਹੂੰ।
ਪਰ ਇੱਥੇ ਧਰਨਾ ਕਹਿੰਦੇ ਲਾਉਣਾ ਨਹੀਂ, ਸੜਕ ਨਹੀਂ ਬੰਦ ਕਰਨੀ ਹੈਗੀ।
ਦੀਪ ਸਿੱਧੂ ਕਿੱਥੇ ਆ? ਉਹਨੂੰ ਬੁਲਾਓ ਉਰੇ।
ਦੀਪ ਸਿੱਧੂ ਵੀ ਇੱਥੇ ਆ ਜਾਂਦਾ, ਪਰ ਉਹ ਧਰਨਾ ਜਿਹੜਾ ਇਹ ਤਰੀਕਾ ਸਹੀ ਨਹੀਂ।
ਦੀਪ ਸਿੱਧੂ ਨੇ ਪਹਿਲਾਂ ਤਾਂ ਉੱਥੇ ਪਾਰਟੀ 'ਚ ਗਿਆ ਤਾਂ ਉਹ ਦੂਈ 'ਚ ਅਹ ਉਹਨੂੰ ਅਹ, ਸੰਨੀ ਦਿਓਲ ਨੇ ਜਿਤਾਇਆ। ਫਿਰ ਕਹਿੰਦਾ ਮੇਰੇ ਕੋਲ ਆਰਐਸਐਸ ਵਾਲੇ ਦੇ ਫੋਨ ਆ ਰਹੇ ਨੇ। ਉਹ ਕਿਆ ਗੱਲ ਹੈ ਜੀ? ਫਿਰ ਉਹਨੇ ਧਰਨਾ ਕਿਉਂ ਚੁਕਾਇਆ ਤੌਰ ਤੇ ਉਰੇ ਬੈਰੀਅਲ ਕਿਉਂ ਚੱਕਿਆ ਤਾ ਉਹਨੇ?
ਤੁਸੀਂ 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 ਧਰਨਾ
ਤੁਹਾਡਾ ਵਿਰੋਧ ਦੀਪ ਸਿੱਧੂ ਨਾਲ ਹੈ ਜਾਂ ਕਿਸੇ ਹੋਰ ਨਾਲ ਹੈ?
ਕਿਸੇ ਨਾਲ ਵੀ ਨਹੀਂ ਹੈਗਾ ਮੇਰਾ, ਮੈਂ ਕਿਸਾਨ ਨਾਲ ਹੈ।
ਤੁਸੀਂ ਤੁਹਾਡੇ
ਤੂੰ ਕਿਸਾਨ ਹੈ, ਤੈਂ ਹਰੀ ਪਗੜੀ ਬੰਨੀ ਵੀ ਹੈ, ਤੂੰ ਜ਼ਿਮੀਂਦਾਰ ਹੈ, ਤੂੰ ਜਵਾਨ ਮੁੰਡਾ ਹੈ, ਤੈਨੂੰ ਪਤਾ ਨਹੀਂ ਹੈਗਾ ਕੁਛ ਵੀ? ਤੂੰ ਕੱਲਾ ਪੱਤਰਕਾਰ ਨਹੀਂ ਹੈਗਾ।
ਤੁਸੀਂ ਸ਼ਰਾਬ ਵੀ ਪੀਤੀ ਹੋਈ ਹੈ?
ਨਹੀਂ ਜੀ ਪੀਤੀ ਹੋਈ, ਮੈਂ ਸੋਫੀ ਹਾਂ।
ਹੂੰ ਸੋਫੀ ਹੋ ਤੁਸੀਂ?
ਹਾਂ, ਮੈਂ ਜ਼ਿਮੀਂਦਾਰ, ਮੈਂ ਜੀਰ ਵੇਚ ਕੇ ਮੈਨੂੰ ਨੁਕਸਾਨ ਹੋਇਆ, ਮੈਂ ਤਾਂ ਬੋਲ ਰਿਹਾ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਜਿਹੜੀ ਹੈ ਉਹ ਰਸਤੇ ਦੇ ਵਿੱਚ ਖੜਾ ਦਿੱਤੀ ਹੈ, ਜਾਮ ਜਿਹੜਾ ਇਸ ਵੇਲੇ ਲੱਗਿਆ ਹੋਇਆ ਏ। ਪਿਛਲੇ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਗੱਡੀਆਂ ਨੇ ਉਹ ਪਿੱਛੇ ਜਾਮ ਲੱਗ ਚੁੱਕਿਆ ਹੈ ਤੇ ਇਹ ਟਰਾਲੀ ਜਿਹੜੀ ਹੈ ਉਹ ਰਸਤੇ ਦੇ ਵਿੱਚ ਰੁਕੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਦਰਸ਼ੀ ਤੁਹਾਡੇ ਤੱਕ ਇਹ ਤਸਵੀਰਾਂ ਪਹੁੰਚਾ ਰਹੇ ਨੇ ਕਿ ਇਹ ਜਿਹੜਾ ਦਿੱਲੀ ਤੋਂ ਜੀਟੀ ਰੋਡ ਹੈ ਜਿੱਥੋਂ ਐਂਟਰੀ ਹੁੰਦੀ ਹੈ, ਇੱਕ ਕਿਸਾਨ ਦੇ ਵੱਲੋਂ ਇਹ ਟਰਾਲੀ ਜਿਹੜੀ ਆ ਉਹ ਰਾਹ ਦੇ ਵਿੱਚ ਖੜਾ ਦਿੱਤੀ ਗਈ ਹੈ ਤੇ ਕਹਿਣਾ ਉਸ ਦਾ ਇਹੀ ਹੈ ਕਿ ਫਸਲ ਉਸਦੀ ਨਹੀਂ ਵਿਕੀ ਹੈਗੀ ਤੇ ਉਸ ਨਾਲ ਇਸ ਕਰਕੇ ਉਸਨੇ ਇਹ ਟਰਾਲੀ ਦੇ ਰਾਹੀਂ ਜਾਮ ਲਾਇਆ ਏ। ਸੋ ਇਸ ਵੇਲੇ ਦੀਪ ਸਿੱਧੂ ਬਾਈ ਹੋਰੀ ਉਹਨਾਂ ਕੋਲ ਪਹੁੰਚੇ ਨੇ।
ਧਰਨਾ ਕਿਉਂ ਚੱਕਿਆ ਸੀ?
ਉਹ ਤੁਸੀਂ ਚੱਲੋ, ਆਪਾਂ ਗੱਲ ਕਰਦੇ ਹਾਂ। ਚਲੋ ਅੱਗੇ ਚੱਲੋ, ਆ ਜਾਓ, ਤੋਰੋ ਤੋਰੋ।
ਸੋ ਇਸ ਵੇਲੇ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਉਹ ਜਾਮ ਖਲਵਾਇਆ ਗਿਆ ਖਲਵਾਇਆ ਜਾ ਰਿਹਾ ਹੈ। ਇੱਕ ਕਿਸਾਨ ਜਿਹੜਾ ਇੱਥੇ ਪਹੁੰਚਿਆ ਤੇ ਜਿਸ ਢੰਗ ਦੇ ਨਾਲ ਉਸਨੇ ਟਰੈਕਟਰ ਟਰਾਲੀ ਰਾਹ ਦੇ ਵਿੱਚ ਖੜੀ ਕਰਤੀ ਸੀਗੀ ਤੇ ਇਸ ਵੇਲੇ ਹੁਣ ਉਸ ਟਰੈਕਟਰ ਟਰਾਲੀ ਨੂੰ ਹਟਾਇਆ ਜਾ ਰਿਹਾ ਹੈ। ਦੀਪ ਸਿੱਧੂ ਹੋਰੀ ਟਰੈਕਟਰ ਤੇ ਖੁਦ ਪਹੁੰਚੇ ਨੇ, ਤੁਸੀਂ ਦੇਖ ਹੀ ਸਕਦੇ ਹੋ, ਉਹਦੇ ਨਾਲ ਵੀ ਜਿਹੜਾ ਇਸ ਵੇਲੇ ਵਿਚਾਰ ਕੀਤਾ ਜਾ ਰਿਹਾ ਹੈ, ਪਰ ਇਸ ਵੇਲੇ ਜਾਮ ਜ਼ਰੂਰ ਖੁਲਾ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ, ਕਿਉਂਕਿ ਇਹ ਹਾਈਵੇ ਇਦਾਂ ਦਾ ਏ, ਇਹ ਜੀਟੀ ਰੋਡ ਇਦਾਂ ਦਾ ਏ ਕਿ ਇੱਥੇ ਦੋ ਮਿੰਟ ਲਈ ਵੀ ਕੋਈ ਜਾਮ ਲੱਗ ਜਾਵੇ ਤਾਂ ਕਈ ਕਿਲੋਮੀਟਰ ਲੰਮੀਆਂ ਜਿਹੜੀਆਂ ਲਾਈਨਾਂ ਨੇ ਉਹ ਲੱਗ ਜਾਂਦੀਆਂ ਨੇ। ਸੋ ਇੱਕ ਕਿਸਾਨ ਦੇ ਵੱਲੋਂ ਇੱਥੇ ਟਰਾਲੀ ਟਰੈਕਟਰ ਖੜਾਇਆ ਗਿਆ, ਪਰ ਹੁਣ ਉਹ ਹਟਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਟ੍ਰੈਫਿਕ ਚਲਾਈ ਜਾ ਰਹੀ ਹੈ। ਤਸਵੀਰਾਂ ਤੁਸੀਂ ਇਸ ਪਾਸੇ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੱਕ ਜਿਹੜੀ ਟ੍ਰੈਫਿਕ ਹੈ ਉਸ ਦਾ ਜਾਮ ਹੋ ਗਿਆ ਸੀਗਾ, ਕਿਉਂਕਿ ਇਹੀ ਜੀਟੀ ਰੋਡ ਹੈ ਜਿੱਥੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਵਾਹਨ ਜਿਹੜੇ ਨੇ ਪੰਜਾਬ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਲਈ ਐਂਟਰ ਕਰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਜੀ ਜੀ
ਇੱਕ ਸ਼ਰਾਬੀ ਬੰਦਾ ਵਿੱਚ ਆ ਕੇ, ਇੱਕ ਸ਼ਰਾਬੀ ਬੰਦੇ ਨੇ ਆ ਕੇ ਜਾਮ ਕਰ ਦਿੱਤਾ ਸੀਗਾ, ਉਹਦੇ ਕਰਕੇ ਗੱਲ ਹੋਈ ਹੈ। ਹਜ਼ਾਰ ਬੰਦਾ, ਦੋ ਹਜ਼ਾਰ ਬੰਦਾ ਬੜੀ ਸ਼ਾਂਤੀ ਦੇ ਨਾਲ ਸਾਰਾ ਕੁਝ ਦੇਖ ਰਿਹਾ ਹੈਗਾ। ਆਹ ਪੁਲਿਸ ਪ੍ਰਸ਼ਾਸਨ ਨਾਲ ਹੈਗਾ।
ਜੀ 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 ਜੀ
ਇਹਨਾਂ ਦੇ ਸਾਹਮਣੇ ਇੱਕ ਬੰਦਾ ਜਿਹੜਾ ਆਇਆ ਸੀਗਾ, ਅਸੀਂ ਉਹਨੂੰ ਮਨਾ ਕੇ ਅਸੀਂ ਭੇਜ ਦਿੱਤਾ ਹੈਗਾ।
ਠੀਕ ਹੈ, ਬਿਲਕੁਲ ਠੀਕ ਹੈ ਤੁਹਾਡੀ ਗੱਲ।
ਹਜ਼ਾਰ ਬੰਦਾ ਸਾਡੇ ਨਾਲ ਹੈ।
ਇੱਕ ਕਿਸਾਨ ਦੇ ਵੱਲੋਂ ਹੀ ਇਹ ਜਾਮ ਲਾਇਆ ਗਿਆ ਸੀ, ਉਹੀ ਗੱਲ।
ਕਿਸਾਨ ਵੱਲੋਂ ਨਹੀਂ, ਇੱਕ ਸ਼ਰਾਬੀ ਬੰਦਾ ਸੀਗਾ, ਉਹਨੇ ਸ਼ਰਾਬ ਪੀਤੀ ਹੋਈ ਸੀ।
ਜੀ
ਪੁਲਿਸ ਵਾਲਿਆਂ ਨੂੰ ਅਸੀਂ ਕਹਿੰਦਾ ਮੈਡੀਕਲ ਕਰਵਾਓ ਔਰ ਇਹਨੂੰ ਅਰੈਸਟ ਕਰੋ। ਅਸੀਂ ਕਿਸੇ ਤਰ੍ਹਾਂ ਦਾ ਕੋਈ ਜਾਮ ਨੂੰ ਨਹੀਂ ਗੱਲ ਕਰਦੇਗੇ, ਸ਼ਾਂਤੀ ਭਰਿਆ ਤਰੀਕੇ ਨਾਲ ਅਸੀਂ ਬੈਠੇ ਹਾਂ।
ਤੁਸੀਂ
ਵੇਖੋ, ਹਜ਼ਾਰ ਬੰਦਾ ਬੈਠਾ, ਤੁਹਾਡਾ ਕੈਮਰਾ ਘੁਮਾ ਕੇ ਉਸ ਪਾਸੇ ਨੂੰ ਵਿਖਾ ਦਿਓ, ਇੱਕ ਵਾਰੀ ਕੈਮਰਾ ਘੁਮਾ ਕੇ ਵਿਖਾ ਦਿਓ।
ਬਿਲਕੁਲ ਦਿਖਾ ਰਹੇ ਹਾਂ। ਸੋ ਜਾਮ ਜ਼ਰੂਰ ਲਾਇਆ ਗਿਆ ਸੀਗਾ, ਪਰ ਹੁਣ ਖੁਲਵਾ ਦਿੱਤਾ ਗਿਆ ਏ। ਪਰ ਇਹ ਵੀ ਇਹ ਵੀ ਇਲਜ਼ਾਮ ਹੈ ਕਿ ਉਸਨੇ ਸ਼ਰਾਬ ਪੀਤੀ ਹੋਈ ਸੀ।
ਇੱਕ ਇੱਕ ਬੰਦੇ ਨੇ ਹੁਣ ਇੱਕ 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 ਬੰਦਾ ਕਿਤੇ ਵੀ ਖਲੋ ਕੇ, ਇਹ ਜ਼ਰੂਰੀ ਨਹੀਂ ਕਿ ਸ਼ੰਭੂ ਮੋਰਚੇ ਉੱਤੇ, ਇੱਕ ਬੰਦਾ ਖੰਨੇ ਖਲੋ ਕੇ, ਗੋਬਿੰਦਗੜ੍ਹ ਖਲੋ ਕੇ ਕਿਤੇ ਵੀ ਟਰਾਲੀ ਮਾਰ ਦੇਗਾ, ਉਹਦੇ ਵਾਸਤੇ ਅਸੀਂ ਰਿਸਪੌਂਸੀਬਲ ਨਹੀਂ ਹੈਗੇ।
ਨਹੀਂ ਨਹੀਂ, ਤੁਹਾਨੂੰ ਰਿਸਪੌਂਸਿਬਲ ਨਹੀਂ ਕਹਿ ਰਹੇ, ਪਰ ਅਸੀਂ ਇੱਥੇ ਇੱਥੇ ਮੌਜੂਦ ਆ, ਅਸੀਂ ਜੋ ਦੇਖਿਆ ਉਹੀ ਦਿਖਾ ਰਹੇ ਹਾਂ ਕਿ ਇੱਕ ਸ਼ਖਸ ਆਉਂਦਾ ਤੇ ਟਰੈਕਟਰ ਟਰਾਲੀ ਇੱਥੇ ਖੜਾ ਦਿੰਦਾ ਏ, ਉਸ ਤੋਂ ਬਾਅਦ ਜਾਮ ਲੱਗ ਜਾਂਦਾ ਏ ਜਿਹੜਾ ਜੀਟੀ ਰੋਡ ਹੈ।
ਉਹਦੀ ਸ਼ਰਾਬ ਪੀਤੀ ਹੋਈ ਸੀਗੀ। ਅਸੀਂ ਪੁਲਿਸ ਨੂੰ, ਮੈਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਵੀ ਕਿਹਾ ਔਰ ਇਹਨਾਂ ਨੇ ਖੁਦ ਵੀ ਉਹਨਾਂ ਨੂੰ ਮੁਸ਼ਕ ਆਈ ਹੈ ਮੂੰਹ ਦੇ ਵਿੱਚੋਂ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਉਹਨਾਂ ਨੂੰ ਕਿਹਾ ਕਿ ਇਹਦਾ ਮੈਡੀਕਲ ਕਰਵਾਓ ਬੰਦੇ ਦਾ ਜਾ ਕੇ।
ਤੁਸੀਂ ਤੁਸੀਂ ਬਿਲਕੁਲ ਵੀ ਜਿਹੜਾ ਜਾਮ ਵਾਲਾ ਕਨਸੈਪਟ ਉਹਦਾ ਸਮਰਥਨ ਨਹੀਂ ਕਰਦੇ ਹੈਗੇ।
ਅਸੀਂ ਸਮਰਥਨ, ਅਸੀਂ ਤਾਂ ਉਹਨੂੰ ਕਹਿੰਦੇ ਆ ਕਿ ਇਹ ਕੰਮ ਬਿਲਕੁਲ ਵੀ ਨਹੀਂ ਕਰਨਾ, ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ ਹੈਗਾ।
ਠੀਕ ਹੈ। ਸੋ ਸ਼ੰਭੂ ਬਾਰਡਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਇੱਥੇ ਪੱਕਾ ਮੋਰਚਾ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ ਤੇ ਹਾਈਵੇ ਜਿਹੜਾ ਜੀਟੀ ਰੋਡ ਹੈ ਉਹ ਜਾਮ ਕੀਤਾ ਗਿਆ ਸੀਗਾ, ਪਰ ਹੁਣ ਜਿਹੜੀ ਟ੍ਰੈਫਿਕ ਹੈ ਉਸ ਨੂੰ ਖੁਲਵਾ ਦਿੱਤਾ ਗਿਆ ਹੈ, ਕਿਉਂਕਿ ਦੀਪ ਸਿੱਧੂ ਹੋਰੀ ਖੁਦ ਇਸ ਗੱਲ ਦੇ ਬਿਲਕੁਲ ਵੀ ਸਮਰਥਨ ਨਹੀਂ ਕਰਦੇ ਕਿ ਜਾਮ ਵਰਗੀ ਸਥਿਤੀ ਇੱਥੇ ਬਣੇ, ਕਿਉਂਕਿ ਸ਼ਾਂਤਮਈ ਢੰਗ ਦੇ ਨਾਲ ਇਹ ਧਰਨਾ ਜਿਹੜਾ ਹੈ ਉਹ ਇੱਥੇ ਚੱਲਦਾ ਹੈ।
ਸੋ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਅਸੀਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਇੱਕ ਪਾਸੇ ਟੈਂਟ ਜਿਹੜਾ ਏ ਉਹ ਸ਼ੰਭੂ ਮੋਰਚੇ ਦੇ ਵਿੱਚ ਲੱਗਿਆ ਹੋਇਆ ਏ ਤੇ ਸ਼ਾਂਤਮਈ ਧਰਨਾ ਪਿਛਲੇ ਤੇਈ ਤੇਈ ਚੌਵੀ ਦਿਨਾਂ ਤੋਂ ਲਗਾਤਾਰ ਚਾਰ ਅਕਤੂਬਰ ਤੋਂ ਇੱਥੇ ਜਾਰੀ ਹੈ, ਜਿੱਥੇ ਦੀਪ ਸਿੱਧੂ ਅਤੇ ਵੱਖ-ਵੱਖ ਬੁਲਾਰੇ ਹਰ ਰੋਜ਼ ਪਹੁੰਚਦੇ ਨੇ ਤੇ ਇਸ ਥਾਂ ਤੋਂ ਖੇਤੀ ਕਾਨੂੰਨਾਂ ਦੇ ਖਿਲਾਫ ਇੱਕ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਪਰ ਸੜਕ ਜਾਮ ਕਦੇ ਵੀ ਨਹੀਂ ਕੀਤੀ ਗਈ। ਅੱਜ ਇੱਕ ਸ਼ਖਸ ਦੇ ਵੱਲੋਂ ਜ਼ਰੂਰ ਸੜਕ ਜਾਮ ਕੀਤੀ ਗਈ ਸੀ ਕਿ ਰੋਸ ਉਸ ਦਾ ਇਹੀ ਸੀਗਾ ਕਿ ਉਸ ਦੀ ਫਸਲ ਜਿਹੜੀ ਹੈ ਉਹ ਨਹੀਂ ਵਿਕੀ ਹੈਗੀ ਮੰਡੀ ਦੇ ਵਿੱਚ, ਨਮੀ ਨੂੰ ਜਾਣਬੁੱਝ ਕੇ ਜ਼ਿਆਦਾ ਦੱਸਿਆ ਗਿਆ, ਮੋਇਸਚਰ ਸਹੀ ਸੀਗਾ ਤੇ ਉਸਨੇ ਸੜਕ ਜਾਮ ਕੀਤੀ ਸੀਗੀ, ਜਿਸ ਤੋਂ ਬਾਅਦ ਹੁਣ ਉਸ ਨੂੰ ਭੇਜ ਦਿੱਤਾ ਗਿਆ ਇਸ ਥਾਂ ਤੋਂ। ਤੇ ਇਹ ਵੀ ਕਿਹਾ ਜਾ ਰਿਹਾ ਕਿ ਉਸ ਦਾ ਮੈਡੀਕਲ ਵੀ ਕਰਵਾਇਆ ਜਾਵੇ ਕਿ ਉਸਨੇ ਡਰਿੰਕ ਵੀ ਕੀਤੀ ਹੋਈ ਸੀਗੀ। ਪਰ ਇੰਨਾ ਜ਼ਰੂਰ ਹੈ ਕਿ ਉਸ ਦੇ ਵਿੱਚ ਰੋਹ ਜ਼ਰੂਰ ਸੀਗਾ ਇਸ ਗੱਲ ਨੂੰ ਲੈ ਕੇ ਕਿ ਉਸ ਦੀ ਫਸਲ ਨਹੀਂ ਵਿਕੀ ਹੈਗੀ, ਖੇਤੀ ਕਾਨੂੰਨਾਂ ਦਾ ਉਹ ਵੀ ਵਿਰੋਧ ਕਰਦਾ ਹੈ। ਸੋ ਤਸਵੀਰਾਂ ਤੁਹਾਨੂੰ ਸ਼ੰਭੂ ਮੋਰਚੇ ਤੋਂ ਦਿਖਾ ਰਹੇ ਹਾਂ, ਜਿੱਥੇ ਟ੍ਰੈਫਿਕ ਹੁਣ ਚੱਲ ਜ਼ਰੂਰ ਪਈ ਹੈ ਪਰ ਰਫ਼ਤਾਰ ਹੌਲੀ ਹੈ, ਕਿਉਂਕਿ ਜਾਮ ਜਿਹੜਾ ਹੈ ਉਹ ਬਹੁਤ ਲੰਬਾ ਲੱਗ ਚੁੱਕਿਆ ਸੀਗਾ। ਤੇ ਇੱਕ ਪਾਸੇ ਸ਼ੰਭੂ ਮੋਰਚੇ ਦਾ ਜਿਹੜਾ ਟੈਂਟ ਹੈ, ਪੱਕਾ ਮੋਰਚਾ ਹੈ, ਉਹ ਵੀ ਲਗਾਤਾਰ ਇੱਥੇ ਲੱਗਿਆ ਹੋਇਆ ਹੈ ਤੇ ਇਸ ਥਾਂ ਤੋਂ ਤਕਰੀਰਾਂ ਹਰ ਰੋਜ਼ ਹੋ ਰਹੀਆਂ ਨੇ ਅਤੇ ਤਕਰੀਰਾਂ ਰਾਹੀਂ ਖੇਤੀ ਕਾਨੂੰਨ ਵਾਪਸ ਲੈਣ ਦੀ ਮੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਪਰ ਦੀਪ ਸਿੱਧੂ ਅਤੇ ਉਸਦੇ ਸਾਥੀਆਂ ਦਾ ਕਹਿਣਾ ਇਹੀ ਹੈ ਕਿ ਉਹ ਸ਼ਾਂਤਮਈ ਢੰਗ ਦੇ ਨਾਲ ਲੜਾਈ ਲੜਨਾ ਚਾਹੁੰਦੇ ਨੇ, ਨਾ ਕਿ ਉਹ ਇਸ ਢੰਗ ਦੇ ਨਾਲ ਕਿਸੇ ਨੂੰ ਟ੍ਰੈਫਿਕ ਜਾਮ ਕਰਕੇ ਆਮ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਇਸ ਥਾਂ ਤੋਂ ਜਾਮ ਜਿਹੜਾ ਹੈ ਉਹ ਖੁਲਵਾਇਆ ਗਿਆ ਹੈ। ਪਰ ਹੁਣ ਹੌਲੀ ਹੌਲੀ ਟ੍ਰੈਫਿਕ ਜਿਹੜੀ ਹੈ ਉਹ ਆਮ ਵਰਗੀ ਹੋ ਰਹੀ ਹੈ। ਇੰਨਾ ਜ਼ਰੂਰ ਹੈ ਕਿ ਇੱਕ ਸ਼ਖਸ ਦੇ ਵੱਲੋਂ ਟਰੈਕਟਰ ਟਰਾਲੀ ਲਾ ਕੇ ਜਿਹੜਾ ਜੀਟੀ ਰੋਡ ਹੈ ਉਸ ਨੂੰ ਜਾਮ ਕਰ ਦਿੱਤਾ ਗਿਆ ਸੀਗਾ ਤੇ ਹੁਣ ਆਵਾਜਾਈ ਆਮ ਵਰਗੀ ਹੋ ਗਈ ਆ। ਪੁਲਿਸ ਜਿਹੜੀ ਆ ਉਸ ਵਿਅਕਤੀ ਨੂੰ ਵੀ ਇਸ ਥਾਂ ਤੋਂ ਲੈ ਗਈ ਹੈ। ਪਰ ਰੋਹ ਜਿਹੜਾ ਜ਼ਰੂਰ ਹੈ ਕਿਸਾਨਾਂ ਦੇ ਵਿੱਚ, ਖਾਸ ਕਰਕੇ ਵੱਡਾ ਰੋਹ ਹੈ ਕਿ ਖੇਤੀ ਕਾਨੂੰਨ ਜਿਹੜੇ ਥੋਪੇ। ਸਤਿ।